ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 17ਵਾਂ ਹੁਕਮ ਹੈ ਜਗਤ - ਜੂਠ ਤਮਾਕੂ ਬਿਖਿਆ ਦਾ ਤਿਆਗ ਕਰਨਾ। ਵੈਸੇ ਨਸ਼ਾ ਕੋਈ ਵੀ ਚੰਗਾ ਨਹੀਂ ਹੈ। ਪਹਿਲਾਂ ਇਹ ਸਮਝਣਾ ਪਏਗਾ ਸਾਨੂੰ ਜੀਵਨ ਦੇ ਵਿੱਚ ਇਹ ਮਨੁੱਖਾ ਜਨਮ ਮਿਲਿਆ ਕਾਹਦੇ ਵਾਸਤੇ ਹੈ। ਆਪ ਜੀ ਸਾਰੇ ਨਿਤਨੇਮੀ ਬੈਠੇ ਹੋ, ਰੋਜ਼ਾਨਾ ਹੀ ਪੜ੍ਹਦੇ ਹੋ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਕਾਹਦੇ ਵਾਸਤੇ ਮਿਲਿਆ? ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਜਹ ਪ੍ਰਸਾਦ ਪਾਈ ਦੁਰਲਭ ਦੇਹ। ਇਹ ਸਰੀਰ ਉਹਦੀ ਕਿਰਪਾ ਦੇ ਨਾਲ ਮਿਲਿਆ ਹੈ। ਕਾਹਦੇ ਵਾਸਤੇ ਮਿਲਿਆ? ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਪਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ। ਜਿਹੜੇ ਲੋਕ ਨਸ਼ਿਆਂ ਦੇ ਵਿੱਚ ਆਪਣੀ ਜ਼ਿੰਦਗੀ ਬਰਬਾਦ ਕਰਦੇ ਆ, ਗੁਰੂ ਘਰ ਦੇ ਵਿੱਚੋਂ ਇਹ ਆਵਾਜ਼ ਹਮੇਸ਼ਾ ਆਉਂਦੀ ਰਹੀ। ਗੁਰੂ ਨਾਨਕ ਸਾਹਿਬ ਜੀ ਨੇ ਤਿੰਨ ਬਚਨ ਭਾਈ ਮਰਦਾਨਾ ਸਾਹਿਬ ਨੂੰ ਕਹੇ ਸਨ। ਪਹਿਲਾ ਬਚਨ ਸੀ ਅੰਮ੍ਰਿਤ ਵੇਲੇ ਉੱਠਣਾ, ਦੂਸਰਾ ਬਚਨ ਸੀ ਕੇਸ ਕਤਲ ਨਹੀਂ ਕਰਾਉਣੇ, ਤੇ ਤੀਸਰਾ ਸੀ ਤਮਾਕੂ ਦਾ ਸੇਵਨ ਨਹੀਂ ਕਰਨਾ। ਨਸ਼ਾ, ਫਿਰ ਮੈਂ ਕਹਿ ਰਿਹਾ, ਨਸ਼ਾ ਸਾਰੇ ਹੀ ਮਾੜੇ ਹਨ, ਨਸ਼ਾ ਕੋਈ ਵੀ ਚੰਗਾ ਨਹੀਂ ਹੈ। ਅੱਜ ਸਾਇੰਸ ਵੀ ਇਸ ਗੱਲ ਤੇ ਪਹੁੰਚ ਗਈ ਹੈ, ਜਿਹੜਾ ਤਮਾਕੂ ਦਾ ਸੇਵਨ ਕਰਦਾ ਹੈ ਉਹਦੇ ਮੌਤ ਦੇ 25% ਚਾਂਸ ਜ਼ਿਆਦਾ ਵੱਧ ਜਾਂਦੇ ਆ ਜਿਹੜੇ ਤਮਾਕੂ ਖਾਂਦੇ ਆ। ਕੋਈ ਵੀ ਚੀਜ਼ ਹੈ, ਅਸੀਂ ਅੱਜ ਬਹੁਤ ਕਿਰਪਾ ਆਪ ਜੀਆਂ ਦੇ ਉੱਪਰ, ਨਹੀਂ ਤਾਂ ਲੋਕ ਜੇਬ ਦੇ ਵਿੱਚ ਪਾਊਚ ਪਾ ਕੇ ਘੁੰਮਦੇ ਆ। ਅਸੀਂ ਸੁਪਾਰੀ ਖਾ ਰਹੇ ਹਾਂ ਜੀ। ਸਤਿਗੁਰ ਦਾ ਹੁਕਮ ਹੈ, ਪਾਨ ਸੁਪਾਰੀ ਖਾਧੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਬੜੇ ਸ਼ੌਂਕ ਦੇ ਨਾਲ ਲੋਕੀ ਪਾਨ ਖਾਂਦੇ ਆ। ਇਹਦੇ ਵਿੱਚ ਸਤਿਗੁਰ ਨੇ ਗੁਰਬਾਣੀ ਦੇ ਵਿੱਚ ਰਹਿਤਨਾਮਿਆਂ ਦੇ ਵਿੱਚ ਸਾਨੂੰ ਸੋਝੀ ਦਿੱਤੀ ਹੈ। ਨਸ਼ਾ ਕੋਈ ਵੀ ਹੈ, ਕਈ ਲੋਕ ਨਾ ਸਵਾਲ ਕਰਦੇ ਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਕਿਤੇ ਨਹੀਂ ਲਿਖਿਆ ਕਿ ਸ਼ਰਾਬ ਨਹੀਂ ਪੀਣੀ ਚਾਹੀਦੀ। ਸਤਿਗੁਰੂ ਜੀ ਦੇ ਦੋ ਸ਼ਬਦ ਪੜ੍ਹ ਲਓ ਭਾਈ ਮਰਦਾਨੇ ਨੂੰ, ਜਿਹੜੇ ਸ਼ਰਾਬ ਦੇ ਉੱਪਰ ਹੀ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ।
ਤੇ ਸਤਿਗੁਰੂ ਜੀ ਸਾਨੂੰ ਅੱਜ ਸੋਝੀ ਦੇ ਰਹੇ ਆ। ਨਸ਼ਾ ਤੇ ਸਭ ਤੋਂ ਭੈੜੀ ਜਗਤ ਜੂਠ ਤਮਾਕੂ ਜਿਹੜਾ ਇਹ ਕੁਰਹਿਤਾਂ ਦੇ ਵਿੱਚ ਵੀ ਆਇਆ ਹੈ। ਜਿਹੜਾ ਤਮਾਕੂ ਦਾ ਸੇਵਨ ਕਰਦਾ ਹੈ, ਉਹਨੂੰ ਅੰਮ੍ਰਿਤ ਦੁਬਾਰਾ ਛਕਣਾ ਪੈਂਦਾ ਹੈ। ਜਗਤ ਜੂਠ ਤਮਾਕੂ, ਅੱਜ ਦੁਨੀਆ ਕੈਂਸਰ ਦੀ, ਮੂੰਹ ਦੇ ਕੈਂਸਰ ਤਮਾਕੂ ਦੇ ਨਾਲ ਹੁੰਦੇ ਆ। ਸਤਿਗੁਰ ਨੇ ਇਸ ਬਿਮਾਰੀ ਤੋਂ ਸਾਨੂੰ 550 ਸਾਲ ਪਹਿਲਾਂ ਹੀ ਦੂਰ ਕਰ ਦਿੱਤਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਆਖਿਆ ਕਿ ਜਗਤ ਜੂਠ ਤਮਾਕੂ ਨਾ ਸੇਵ। ਇਹ ਆਪ ਜੀ ਨੇ ਇਤਿਹਾਸ ਦੀ ਗਾਥਾ ਸੁਣੀ ਵੀ ਹੋਏਗੀ। ਗੁਰੂ ਕਲਗੀਧਰ ਪਾਤਸ਼ਾਹ ਜੀ ਜਾ ਰਹੇ ਆ, ਸਤਿਗੁਰੂ ਜੀ ਘੋੜੇ ਤੇ ਸਵਾਰ ਹੈ, ਅੱਗੇ ਖੇਤ ਆ ਗਏ। ਉਹ ਘੋੜਾ ਜਿਹੜਾ ਹੈ ਖੇਤ ਵਿੱਚ ਨਹੀਂ ਜਾ ਰਿਹਾ। ਸਤਿਗੁਰ ਨੇ ਚਾਬਕ ਵੀ ਮਾਰੀ। ਫਿਰ ਕਿਸਾਨ ਨੂੰ ਬੁਲਾਇਆ, ਭਾਈ ਇਹ ਕਿਹੜੀ ਫਸਲ ਹੈ? ਕਹਿਣ ਲੱਗੇ ਇਹ ਤਮਾਕੂ ਦੀ ਫਸਲ ਹੈ। ਦੇਖੋ, ਜਿਹਨੂੰ ਜਾਨਵਰ ਵੀ ਪਸੰਦ ਨਹੀਂ ਕਰਦੇ, ਅੱਜ ਲੋਕੀ ਜੇਬਾਂ 'ਚ ਪਾ ਕੇ ਘੁੰਮਦੇ ਫਿਰਦੇ ਆ, ਜਿਹਨੂੰ ਜਾਨਵਰ ਵੀ ਪਸੰਦ ਨਹੀਂ ਕਰਦੇ। ਵੈਸੇ ਇਤਿਹਾਸ ਲਿਖਦੇ ਆ ਵੀ ਇਹ ਦੁਨੀਆ ਦੇ ਵਿਦਵਾਨਾਂ ਨੇ ਲਿਖਿਆ ਕਿ ਇਹ ਬਿਮਾਰੀ ਜਿਹੜੀ ਹੈ ਨਾ, ਸਪੇਨ ਤੋਂ ਇੰਡੀਆ ਦੇ ਵਿੱਚ ਆਈ ਹੈ, ਤਮਾਕੂ ਦੀ ਜਿਹੜੀ ਹੈ। ਔਰ ਸਭ ਤੋਂ ਖਤਰਨਾਕ ਜਿਹੜਾ ਇਹ ਨਸ਼ਾ ਹੈ। ਨਸ਼ਾ ਕੋਈ ਵੀ ਚੰਗਾ ਨਹੀਂ ਹੈ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।